ਪਠਾਨਕੋਟ 'ਚ ਭਾਜਪਾ ਦੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਦੀ ਅਗਵਾਈ ਹੇਠ ਤਿਰੰਗਾ ਯਾਤਰਾ ਕੱਢੀ ਗਈ ਹੈ ਤੇ ਇਹ ਤਿਰੰਗਾ ਯਾਤਰਾ ਰੇਲਵੇ ਸਟੇਸ਼ਨ ਤੋਂ ਸ਼ੁਰੂ ਹੁੰਦੀ ਹੋਈ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਖਤਮ ਹੋਈ। ਇਸ ਸੰਬੰਧੀ ਜਦ ਸਾਬਕਾ ਫੌਜੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਭਾਰਤ ਵੱਲ ਸਾਰੀ ਦੁਨੀਆ ਇਸ ਮੁੱਕ ਮੌਕੇ ਤੇ ਵੇਖ ਰਹੀ ਹੈ ਕਿ ਕਿਉਂਕਿ ਸਿਰਫ ਬਹੱਤਰ ਘੰਟੇ ਤੱਕ ਚੱਲ ਰਹੇ ਇਸ ਯੁੱਧ 'ਚ ਭਾਰਤ ਨੇ ਪਾਕਿਸਤਾਨ 'ਚ ਜੋ ਤਬਾਹੀ ਕੀਤੀ ਸੀ, ਉਸ ਵਜ੍ਹਾ ਦੇ ਨਾਲ ਪਾਕਿਸਤਾਨ ਦੇ ਗੋਡੇ ਲੱਗ ਗਏ ਨੇ ਅਤੇ ਪਾਕਿਸਤਾਨ ਸੀਜ਼ ਫਾਇਰ ਕਰਨ ਤੇ ਮਜਬੂਰ ਹੋ ਗਿਆ। ਉਹ ਤੇ ਉਹਨਾਂ ਕਿਹਾ ਹੈ ਕਿ ਦੇਸ਼ ਦੀਆਂ ਤਿੰਨੋਂ ਸੈਨਾਵਾਂ ਇਸ ਯੁੱਧ ਦੇ ਜਿੱਤ ਦੇ ਲਈ ਵਧਾਈ ਤੇ ਪਾਤਰ ਹਨ। ਉਹਨਾਂ ਕਿਹਾ ਕਿ ਉਹਨਾਂ ਜਾਂਬਾਜ਼ਾਂ ਦੇ ਹੌਸਲੇ ਹੋਰ ਬੁਲੰਦ ਕਰਨ ਦੇ ਲਈ, ਪੂਰੀ ਦੁਨੀਆ ਨੂੰ ਭਾਰਤ ਦੀ ਸ਼ਕਤੀ ਦੱਸਣ ਦੇ ਲਈ ਉਹਨਾਂ ਵੱਲੋਂ ਪਠਾਨਕੋਟ ਵਿਖੇ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਵਿੱਚ ਸਥਾਨਕ ਲੋਕਾਂ ਦੇ ਨਾਲ ਫੌਜੀ ਭਰਾਵਾਂ ਦੀ ਵੀ ਵੀਰਾਂਗਣਾ ਜਿਹੜੀ ਹੈ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸ਼ਮੂਲੀਅਤ ਕੀਤੀ ਗਈ ਹੈ ਤੇ ਦੁਨੀਆ ਭਾਰਤ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੇਕਰ ਭਾਰਤ ਵੱਲ ਕੋਈ ਅੱਖ ਚੱਕ ਕੇ ਵੇਖੇਗਾ ਤਾਂ ਭਾਰਤ ਉਸ ਦਾ ਜਵਾਬ ਦੇਣ ਲਈ ਹਰ ਵੇਲੇ ਹਰ ਸਥਿਤੀ ਦੇ ਵਿੱਚ ਸਮਰੱਥ ਹੈ।
ਪੂਰੇ ਦੇਸ਼ ਦੇ ਅੰਦਰ ਹੀ ਆਪਰੇਸ਼ਨ ਸੰਦੂਰ ਦੇ ਅੰਦਰ ਜਿਸ ਪ੍ਰਕਾਰ ਤਿੰਨਾਂ ਸੈਨਾ ਨੇ ਆਪਣਾ ਪਰਾਕਰਮ ਦਿਖਾਇਆ ਹੈ,
ਆਈਏ ਜੈ ਸ਼੍ਰੀ ਰਾਮ ਜੀ, ਬਿਲਕੁਲ ਠੀਕ ਹੈ, ਆਈਏ, ਵੇਟ ਕਰ ਰਹੇ हैं आप।
ਉਹਨਾਂ ਦੇ ਪਰਾਕਰਮ ਨੂੰ,
आ जाइए, आइए आइए, नहीं नहीं, बिल्कुल हम वहाँ खड़े हैं आपका इंतजार कर।
ਉਹਨਾਂ ਦੀ ਵੀਰਤਾ ਨੂੰ, ਉਹਨਾਂ ਦੇ ਸ਼ੌਰਿਆ ਨੂੰ ਪ੍ਰਣਾਮ ਕਰਨ ਦੇ ਲਈ, ਉਹਨਾਂ ਦਾ ਅਭਿਨੰਦਨ ਕਰਨ ਦੇ ਲਈ, ਉਹਨਾਂ ਦਾ ਧੰਨਵਾਦ ਕਰਨ ਦੇ ਲਈ ਅੱਜ ਮਾਂ ਭਾਰਤੀ ਦੇ ਉਹਨਾਂ ਸਾਰੇ ਸਪੂਤਾਂ ਦਾ ਗੁਣਗਾਨ ਕਰਨ ਦੇ ਲਈ ਇਹ ਤਿਰੰਗਾ ਯਾਤਰਾ ਜਿਹੜੀ ਹੈ ਇਹ ਕੱਢੀ ਜਾ ਰਹੀ ਹੈ। ਔਰ ਇਹਦੇ ਅੰਦਰ ਜਨਰਲ ਖਜੂਰੀਆ ਸਾਹਿਬ, ਪੂਰੇ ਬਾਕੀ ਸਾਰੇ ਸਾਥੀ, ਪੋਲੀਟੀਕਲ ਪਾਰਟੀਆਂ ਦੇ ਲੋਕ, ਸਮਾਜਿਕ, ਧਾਰਮਿਕ, ਵਪਾਰਿਕ ਔਰ ਸਮਾਜ ਦੀ ਸੇਵਾ ਕਰਨ ਵਾਲੀਆਂ ਐਨ ਜੀ ਓਜ਼, ਅਲੱਗ-ਅਲੱਗ ਆਯਾਮ ਕਿ ਅਸੀਂ ਸਾਰੇ ਹਿੰਦੁਸਤਾਨੀ ਆ, ਪਹਿਲਾਂ ਅਸੀਂ ਸਾਰੇ ਪਹਿਲਾਂ ਭਾਰਤ ਮਾਤਾ ਦੇ ਪੁੱਤਰ ਹੈਗੇ ਆ। ਔਰ ਜਦੋਂ ਜਦੋਂ ਇਸ ਦੇਸ਼ ਦੇ ਉੱਤੇ ਕੋਈ ਸੰਕਟ ਆਂਦਾ ਹੈ ਤੇ ਅਸੀਂ ਸਾਰੇ ਇਕਜੁੱਟਤਾ ਦੇ ਨਾਲ ਉਹਦਾ ਸਾਹਮਣਾ ਕਰਦੇ ਹਾਂ। ਔਰ ਅੱਜ ਆਪਰੇਸ਼ਨ ਸੰਦੂਰ ਦੀ ਚਰਚਾ ਜਿਹੜੀ ਹੈ ਪੂਰੇ ਵਿਸ਼ਵ ਦੇ ਅੰਦਰ ਹੋ ਰਹੀ ਹੈ। ਔਰ ਰਕਸ਼ਾ ਮੰਤਰੀ ਜੀ ਨੇ ਬਿਲਕੁਲ ਠੀਕ ਕਿਹਾ ਕਿ ਜਿਸ ਤਰੀਕੇ ਨਾਲ ਨਾਸ਼ਤਾ ਕਰਨ 'ਚ ਤੇਈ ਮਿੰਟ ਲੱਗਦੇ ਨੇ, ਤੇਈ ਮਿੰਟ 'ਚ ਇੱਕ ਦੇਸ਼ ਨੂੰ ਪੂਰੀ ਤਰ੍ਹਾਂ ਨਾਲ ਘੁਟਨਿਆਂ ਤੇ ਲਿਆ- ਲੈਣ ਦਾ ਔਰ ਉਹਨ ਸੀਜ਼ਫਾਇਰ ਦੀ ਗੁਹਾਰ ਲਗਾਈ, ਲੇਕਿਨ ਆਪਰੇਸ਼ਨ ਸਿੰਦੂਰ ਅਜੇ ਵੀ ਸਥਗਿਤ ਹੈ, ਸਮਾਪਤ ਨਹੀਂ ਹੈ। ਜਿਨ੍ਹਾਂ ਨੇ ਸਾਡੀਆਂ ਭੈਣਾਂ ਦਾ ਸੰਦੂਰ ਮਿਟਾਇਆ ਸੀ, ਜਿਨ੍ਹਾਂ ਨੇ ਸਾਡੀ ਅਣਖ ਨੂੰ ਜਗਾਇਆ ਸੀ, ਉਹਨਾਂ ਨੂੰ ਉਹਨਾਂ ਦੀ ਕਬਰ ਤੱਕ ਪਹੁੰਚਾਉਣ ਦਾ ਕੰਮ ਭਾਰਤ ਦੀਆਂ ਤਿੰਨਾਂ ਸੈਨਾਵਾਂ ਨੇ ਕੀਤਾ। ਉਹਨਾਂ ਦਾ ਯਸ਼ੋਗਾਨ ਕਰਨ ਦਾ ਇਹ ਦਿਨ ਹੈ ਅੱਜ। ਉਹਦੇ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਲਗਭਗ ਛੇ ਸਵਾ ਛੇ ਦੇ ਕਰੀਬ ਕਰੀਬ ਅਸੀਂ ਇੱਥੋਂ ਨਿਕਲਾਂਗੇ ਔਰ ਸ਼ਹੀਦੀ ਚੌਂਕ ਤੱਕ ਆਪਣੇ ਉਹਨਾਂ ਸੈਨਿਕਾਂ ਦਾ ਨਮਨ ਔਰ ਉਹਨਾਂ ਦਾ ਜੈਘੋਸ਼ ਕਰਾਂਗੇ।
ਆਪਰੇਸ਼ਨ ਸਿੰਦੂਰ ਕੀ ਜਿਸ ਪ੍ਰਕਾਰ ਸਫਲਤਾ ਹੋਈ ਹੈ, ਪੂਰੇ ਸੰਸਾਰ 'ਚ ਆਪਰੇਸ਼ਨ ਸਿੰਦੂਰ ਇੱਕ ਨਾਮ ਬਣ ਕੇ ਰਹਿ ਗਿਆ ਹੈ, ਜਿਸ ਦੇ ਉੱਪਰ ਕਾਫੀ ਸਟੱਡੀਜ਼ ਹੋ ਰਹੀਆਂ ਨੇ। ਕਿਸੇ ਵੀ ਦੇਸ਼ ਨੇ ਅੱਜ ਤੱਕ ਤਿੰਨ ਦਿਨਾਂ ਦੇ ਵਿੱਚ, ਅੱਠ ਤੋਂ ਲੈ ਕੇ ਦਸ ਤੱਕ, ਤਿੰਨ ਦਿਨਾਂ ਦੇ ਵਿੱਚ ਜਿਸ ਪ੍ਰਕਾਰ ਇੱਕ ਦੂਜੀ ਕੰਟਰੀ ਨੂੰ ਆਪਣੇ ਘੁਟਨਿਆਂ ਤੇ ਲਿਆਤਾ, ਉਹਨਾਂ ਨੂੰ ਸੀਜ਼ਫਾਇਰ ਕਰਨ ਲਈ ਮਜਬੂਰ ਕਰਤਾ, ਉਹਦੇ ਲਈ ਉਹ ਸੂਰਵੀਰ ਜਿਨ੍ਹਾਂ ਨੇ ਇਹ ਮੌਕਾ ਸਾਨੂੰ ਦਿੱਤਾ ਹੈ। ਇਸ ਤੋਂ ਪਹਿਲੇ ਵੀ ਅਸੀਂ ਪੈਂਹਠ, ਇਕਵੰਜਾ ਦੀ ਲੜਾਈ ਲੜੀ ਹੈ, ਕਾਰਗਿਲ ਲੜਿਆ ਉਹਨਾਂ ਨਾਲ, ਲੇਕਿਨ ਇਸ ਪ੍ਰਕਾਰ ਦੀ ਸਫਲਤਾ ਇੱਕ ਪਹਿਲਾ ਨਮੂਨਾ ਹੈ। ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋ ਰਹੇ ਹਾਂ, ਜਿਨ੍ਹਾਂ ਵਿੱਚ ਐਕਸ ਸਰਵਿਸਮੈਨ ਹਨ, ਸਾਡੀ ਵੀਰਾਂਗਨਾ ਵੀਰਾਂਗਨਾ ਦੇ ਉਹਨਾਂ ਦੇ ਸਾਡੇ ਵੀਰਾਂ ਦੇ ਪਰਿਵਾਰ, ਸ਼ਹੀਦਾਂ ਦੇ ਪਰਿਵਾਰ, ਸਾਰੇ ਪੇਸ਼ੇ ਤੋਂ, ਹਰ ਕਮਿਊਨਿਟੀ ਦੇ, ਹਰ ਜਾਤੀ, ਹਰ ਧਰਮ ਦੇ ਲੋਕ ਅੱਜ ਇੱਥੇ ਇਕੱਠੇ ਹੋਏ ਨੇ ਪਠਾਨਕੋਟ ਦੇ, ਇਹ ਦਿਖਾਉਣ ਲਈ ਕਿ ਅਸੀਂ ਸਾਰੇ ਸਿਵਲੀਅਨ ਜਿੰਨੇ ਵੀ ਹੈ, ਕਿਸੇ ਵੀ ਰੂਪ 'ਚ ਹੈ, ਅਸੀਂ ਤੁਹਾਡੇ ਨਾਲ ਹੈ। ਜਿਸ ਝੰਡੇ ਦੇ ਲਈ ਤੁਸੀਂ ਆਪਣੀ ਜਾਨ ਦੀ ਬਾਜੀ ਲਗਾਈ ਸੀ, ਅਸੀਂ ਉਹੀ ਝੰਡਾ ਅੱਜ ਲੈ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲਾਂਗੇ, ਤੁਹਾਡਾ ਧੰਨਵਾਦ ਕਰਾਂਗੇ। ਤੇ ਉਹਦੇ ਨਾਲ ਹੀ ਨਾਲ ਅਸੀਂ ਕੌਮ ਨੂੰ ਪੂਰੇ ਇੱਕ ਸੰਦੇਸ਼ ਵੀ ਦੇਣਾ ਚਾਹਾਂਗੇ ਕਿ ਇਹ ਝੰਡਾ ਜਿਹਨੂੰ ਤਿੰਨੋਂ ਸੈਨਾ ਉਠਾ ਕੇ ਉੱਚਾ ਉਠਾ ਉਠਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਅਸੀਂ ਆਪਣੇ ਸਹਿਯੋਗ ਪੂਰਾ ਪੂਰਾ ਉਹਨਾਂ ਨੂੰ ਦੇਵਾਂਗੇ।
ਆਪਰੇਸ਼ਨ ਸਿੰਦੂਰ ਦੀ ਕਾਮਯਾਬੀ 'ਚ ਤਿਰੰਗਾ ਯਾਤਰਾ ਪਠਾਨਕੋਟ 'ਚ ਨਿਕਲ ਰਹੀ ਹੈ ਔਰ ਤੁਸੀਂ ਦੇਖ ਰਹੇ ਹੋ ਜਨ ਸੈਲਾਬ, ਸਾਰਾ ਪਠਾਨਕੋਟ, ਹਰ ਵਰਗ ਦੇ ਲੋਕੀ ਇੱਥੇ ਅੱਜ ਮੌਜੂਦ ਨੇ ਔਰ ਮੈਂ ਆਪ ਇਤਨਾ ਰੋਮਾਂਚਿਤ ਫੀਲ ਕਰ ਰਿਹਾ, ਰੋਂਗਟੇ ਖੜੇ ਹੋ ਰਹੇ ਨੇ ਔਰ ਸਾਨੂੰ ਮਾਣ ਹੈ ਆਪਣੇ ਦੇਸ਼ ਤੇ, ਸਾਡੇ ਦੇਸ਼ ਦੀ ਆਰਮੀ ਤੇ, ਭਾਰਤੀ ਸੈਨਾ ਤੇ, ਸਾਡੇ ਕੇਂਦਰੀ ਨੇਤਰਤਵ ਤੇ, ਮੋਦੀ ਜੀ ਤੇ ਔਰ ਸਾਰਿਆਂ ਨੂੰ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਦੀ ਬਹੁਤ ਬਹੁਤ ਵਧਾਈ। ਜੈ ਹਿੰਦ।